ਗੁਰਮੁਖ ਪਿਆਰਿਓ, ਰੱਬ ਦੇ ਪਿਆਰਿਆਂ ਦੀ ਚਾਲ ਬੜੀ ਨਿਰਾਲੀ ਹੁੰਦੀ ਆ। ਮਹਾਂਪੁਰਖ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ ਜਦੋਂ ਹਜ਼ੂਰ ਸਾਹਿਬ ਗਏ ਆ, ਉਦੋਂ ਸਵਾ ਲੱਖ ਜਪਜੀ ਸਾਹਿਬ ਦਾ ਪਾਠ ਕਰਦੇ ਹੁੰਦੇ ਸੀ। ਹੁਣ ਤੁਸੀਂ ਮਨ ਦੇ ਵਿੱਚ ਸੋਚੋਗੇ, ਇੰਨਾ ਜਾਪ ਕਦੋਂ ਕਿਵੇਂ ਹੋ ਗਿਆ, ਕਿਵੇਂ ਕਰਦੇ ਸੀ? ਦਿਨੇ ਵੀ ਰਾਤ ਨੂੰ ਵੀ ਉਹ ਪਾਠ ਕਰਦੇ ਸੀਗੇ। ਇੱਕ ਵਾਰ ਉਹਨਾਂ ਦੇ ਮਨ 'ਚ ਫੁਰਨਾ ਆਇਆ, ਦਰਿਆ ਦੇ ਵਿੱਚ ਬਹਿ ਕੇ ਪਾਠ ਕਰੀਏ। ਐਵੇਂ ਨਹੀਂ ਸਾਧੂ ਸੰਤ ਏਡੀਆਂ ਪਦਵੀਆਂ ਪ੍ਰਾਪਤ ਕਰ ਜਾਂਦੇ ਗੁਰਮੁਖ ਪਿਆਰਿਓ। ਬੜਾ ਕੁਝ ਉਹਨਾਂ ਨੇ ਕੀਤਾ ਹੁੰਦਾ, ਘਾਲਣਾ ਘਾਲੀ ਹੁੰਦੀ ਆ, ਸਾਰੀ ਜਵਾਨੀ ਨਾਮ ਜਪਣ ਦੇ ਵਿੱਚ ਲੰਘਾਈ ਹੁੰਦੀ ਆ ਅਤੇ ਬੁਢੇਪੇ ਵਿੱਚ ਵੀ ਵਾਹਿਗੁਰੂ ਦਾ ਸਿਮਰਨ ਕਰਦੇ ਆ, ਮੂਲ ਮੰਤਰ ਦਾ ਜਾਪ ਕਰਦੇ ਆ। ਤਾਂ ਇਸ ਤਰ੍ਹਾਂ ਜਦੋਂ ਬਾਬਾ ਅਤਰ ਸਿੰਘ ਜੀ ਮਸਤੂਆਣਾ ਵਾਲੇ ਉੱਥੇ ਦਰਿਆ ਕੋਲ ਜਾ ਕੇ ਇਹ ਜਾਪ ਕਰਦੇ ਆ ਨਾ, ਅਤੇ ਉੱਥੋਂ ਦੇ ਜਿਹੜੇ ਹੈੱਡ ਗ੍ਰੰਥੀ ਹੈ ਹਜ਼ੂਰ ਸਾਹਿਬ ਦੇ, ਉਹਨਾਂ ਨੂੰ ਸੁਪਨਾ ਆਇਆ। ਸੁਪਨੇ ਦੇ ਵਿੱਚ ਕਲਗੀਧਰ ਮਹਾਰਾਜ ਜੀ ਨੇ ਦਰਸ਼ਨ ਦਿੱਤੇ, ਆਖਿਆ ਇੱਥੋਂ ਚਾਰ ਮੀਲ ਦੂਰ ਚਲੇ ਜਾਇਓ, ਉੱਥੇ ਸਾਡਾ ਪਿਆਰਾ ਇੱਕ ਬੈਠਾ ਸਵਾ ਲੱਖ ਮੂਲ ਮੰਤਰ ਦਾ ਜਾਪ ਕਰਨਾ ਚਾਹੁੰਦਾ, ਸੰਕਲਪ ਹੈ ਉਹਦਾ, ਤੁਸੀਂ ਉਹਨਾਂ ਨੂੰ ਜਾ ਕੇ ਪ੍ਰਸ਼ਾਦਾ ਛਕਾ ਦਿਓ, ਕਈ ਦਿਨਾਂ ਤੋਂ ਉਹਨਾਂ ਨੇ ਪ੍ਰਸ਼ਾਦਾ ਨਹੀਂ ਛਕਿਆ। ਇਸ ਤਰ੍ਹਾਂ ਦੀ ਜਦੋਂ ਸੁਪਨੇ ਵੀ ਗੱਲ ਹੋਈ ਆ, ਕਈ ਵਾਰੀ ਜਿਵੇਂ ਆਪਾਂ ਕਹਿੰਦੇ ਨੇ ਕੋਈ ਗੱਲ ਨਹੀਂ ਸੁਪਨਾ ਹੀ ਆ, ਹੈੱਡ ਗ੍ਰੰਥੀ ਸਿੰਘ ਸਾਹਿਬਾਨ ਨੂੰ ਲੱਗਾ ਵੀ ਵੈਸੇ ਹੀ ਸੁਪਨਾ ਆ ਗਿਆ ਹੋਊਗਾ, ਚਲੋ ਇਸ ਤਰ੍ਹਾਂ ਨਹੀਂ ਹੋ ਸਕਦਾ, ਪਰ ਉਹਨਾਂ ਨੇ ਅਣਗੌਲਿਆ ਜਿਹਾ ਕਰਤਾ। ਦੂਜੇ ਦਿਨ ਫਿਰ ਸੁਪਨਾ ਆਇਆ। ਸੁਪਨੇ ਦੇ ਵਿੱਚ ਫਿਰ ਉਹਨਾਂ ਨੂੰ ਕਲਗੀਧਰ ਮਹਾਰਾਜ ਨੇ ਆਖਿਆ, ਭਾਈ ਕੱਲ੍ਹ ਵੀ ਤਾਂ ਆਪ ਜੀ ਨੂੰ ਆਖਿਆ ਸੀ ਸਿੰਘ ਸਾਹਿਬਾਨ ਜੀ ਚਲੇ ਜਾਓ, ਸਾਡਾ ਪਿਆਰਾ ਚਾਰ ਮੀਲ ਦੀ ਦੂਰੀ 'ਤੇ ਬੈਠਾ ਅਭਿਆਸ ਕਰ ਰਿਹਾ ਨਾਮ ਦਾ, ਉਹਨਾਂ ਨੂੰ ਪ੍ਰਸ਼ਾਦਾ ਦੇ ਆਓ। ਫਿਰ ਜਦੋਂ ਇਸ ਤਰ੍ਹਾਂ ਦੀ ਗੱਲ ਹੋਈ, ਦੂਜੇ ਦਿਨ ਤੀਜੇ ਦਿਨ ਵੀ ਇਹ ਗੱਲ ਹੋਈ ਆ, ਇੱਕੋ ਸੁਪਨਾ ਵਾਰ-ਵਾਰ ਆਈ ਜਾਂਦਾ। ਫਿਰ ਆਪਦੀ ਪਤਨੀ ਨਾਲ ਭਾਈ ਸਾਹਿਬ ਜੀ ਨੇ ਗੱਲ ਕੀਤੀ, ਆਖਿਆ ਮੈਨੂੰ ਸੁਪਨਾ ਵਾਰ-ਵਾਰ ਆਉਂਦਾ। ਅਤੇ ਉਹ ਭਾਈ ਸਾਹਿਬ ਜੀ ਦੀ ਪਤਨੀ ਨੇ ਵੀ ਸਹਿਜ ਸੁਭਾਏ ਕਹਿ ਦਿੱਤਾ, ਕਹਿਣ ਲੱਗੇ ਹੋ ਸਕਦਾ ਇੱਥੇ ਲੰਗਰ ਸਾਰਾ ਦਿਨ ਚੱਲਦਾ, ਵੀ ਉਹ ਖਿਆਲ ਕਈ ਵਾਰੀ ਆਪਣੇ ਮਨ ਦੇ ਵਿੱਚ ਰਹਿ ਜਾਂਦੇ ਆ, ਤਾਂ ਹੀ ਤੁਹਾਨੂੰ ਲੰਗਰ ਦੇ ਫੁਰਨੇ ਜਿਹੜੇ ਸੁਪਨਿਆਂ ਦੇ ਰੂਪ ਵਿੱਚ ਆ ਰਹੇ ਆ, ਹੋ ਸਕਦਾ ਇੱਦਾਂ ਦੀ ਗੱਲ ਨਹੀਂ ਹੋ ਸਕਦੀ। ਉਹਨਾਂ ਕਹਿ ਦਿੱਤਾ ਕਿ ਵੈਸੇ ਜਿਵੇਂ ਆਮ ਸਧਾਰਨ ਸੁਪਨਾ ਉੱਦਾਂ ਦਾ ਹੀ ਸੁਪਨਾ ਹੋਊਗਾ। ਅਤੇ ਉਦੋਂ ਫਿਰ ਪੰਜਵੇਂ ਦਿਨ ਛੇਵੇਂ ਦਿਨ ਸੁਪਨਾ ਜਦੋਂ ਵਾਰ-ਵਾਰ ਆਈ ਗਿਆ, ਭਾਈ ਸਾਹਿਬ ਜੀ ਨੂੰ ਇਹ ਸੱਚ ਪ੍ਰਤੀਤ ਹੋਇਆ। ਉਹਨਾਂ ਪ੍ਰਸ਼ਾਦਾ ਲਿਆ, ਚਾਰ ਮੀਲ 'ਤੇ ਜਾ ਕੇ ਦੇਖਿਆ ਵੀ ਕੌਣ ਗੁਰੂ ਕਾ ਪਿਆਰਾ ਐਡਾ ਸਿਦਕੀ ਸਿੱਖ ਬੈਠਾ। ਜਦੋਂ ਲੱਭਿਆ ਤਾਂ ਬਾਬਾ ਜੀ ਮਿਲੇ ਨਹੀਂ ਉਹਨਾਂ ਨੂੰ, ਕਿਉਂਕਿ ਬਾਬਾ ਜੀ ਉਸ ਤੋਂ ਚਾਰ ਮੀਲ ਹੋਰ ਅੱਗੇ ਚਲੇ ਗਏ ਨਾਮ ਜਪਦੇ ਜਪਦੇ, ਅਤੇ ਜਦ ਨੂੰ ਇਹ ਉੱਥੇ ਪਹੁੰਚੇ ਉਹ ਅੱਗੇ ਚਲੇ ਗਏ ਸੀ। ਫਿਰ ਕਹਿੰਦੇ ਮੈਨੂੰ ਆਪਦੇ ਆਪ 'ਤੇ ਉਦੋਂ ਥੋੜ੍ਹਾ ਹਾਸਾ ਵੀ ਆਇਆ, ਮੈਂ ਸੁਪਨੇ ਨੂੰ ਸੱਚ ਮੰਨ ਕੇ ਪ੍ਰਸ਼ਾਦਾ ਲੈ ਕੇ ਆ ਗਿਆ ਇੱਥੇ, ਵੀ ਕੀ ਪਤਾ ਇੱਥੇ ਹੈ ਵੀ ਕਿ ਨਹੀਂ ਕੋਈ। ਕਈ ਵਾਰੀ ਮੇਰਾ ਮਨ ਦਾ ਵਹਿਮ ਵੀ ਹੋ ਸਕਦਾ, ਪਤਾ ਨਹੀਂ ਸੀ ਲੱਗਦਾ ਵੀ ਕੀ ਕਰਨਾ ਅਸਲ ਦੇ ਵਿੱਚ। ਫਿਰ ਫਿਰ ਸੁਪਨਾ ਆਇਆ ਜਦੋਂ, ਅਤੇ ਫਿਰ ਇਹ ਕਰਦੇ ਕਰਾਉਂਦੇ ਇੱਕ ਦਿਨ ਇਹਨਾਂ ਨੂੰ ਮਹਾਂਪੁਰਖਾਂ ਨਾਲ ਮੇਲ ਹੋ ਹੀ ਗਿਆ। ਜਦੋਂ ਚਾਰ ਮੀਲ ਕਹਿੰਦੇ ਮੈਂ ਸੋਚਿਆ ਵੀ ਅੱਗੇ ਜਾ ਕੇ ਤਾਂ ਦੇਖਾਂ ਹੋਰ, ਅਤੇ ਮਹਾਂਪੁਰਖ ਨਾ ਜਲ ਦੇ ਵਿੱਚ ਬੈਠੇ ਹੋਏ ਮੂਲ ਮੰਤਰ ਦਾ ਜਾਪ ਕਰ ਰਹੇ ਆ।
ਫਿਰ ਉੱਥੇ ਜਾ ਕੇ ਬੇਨਤੀ ਕੀਤੀ ਕਿ ਧੰਨ ਹੋ ਆਪ ਜੀ ਗੁਰਸਿੱਖ ਪਿਆਰਿਓ, ਸੰਤੋ ਮਹਾਂਪੁਰਖੋ, ਇੰਨਾ ਜਾਪ ਤੁਸੀਂ ਕਰੀ ਜਾਂਦੇ ਹੋ ਇੱਥੇ, ਤੁਹਾਡੀ ਇਹ ਜ਼ਿੰਮੇਵਾਰੀ ਰਿਜ਼ਕ ਦੀ ਮੇਰੇ ਜ਼ਿੰਮੇ ਲੱਗੀ ਆ ਵੀ ਮੈਂ ਆਪ ਜੀ ਨੂੰ ਪ੍ਰਸ਼ਾਦਾ ਦੇਣਾ ਆ। ਵਾਰ-ਵਾਰ ਕਲਗੀਧਰ ਪਾਤਸ਼ਾਹ ਜੀ ਮੈਨੂੰ ਸੁਪਨੇ 'ਚ ਆ ਕੇ ਕਹਿ ਰਹੇ ਆ। ਤੇ ਇਹ ਤਾਂ ਸਰਬੱਤ ਸੰਗਤਾਂ ਆਪ ਜਾਣੂ ਹੋ ਕਿ ਤਖਤ ਸ੍ਰੀ ਅਬਚਲ ਨਗਰ ਸ੍ਰੀ ਹਜੂਰ ਸਾਹਿਬ ਦੇ ਵਿੱਚ ਦਸਵੇਂ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਮੰਨਿਆ ਜਾਂਦਾ ਹੈ। ਸਤਿਗੁਰੂ ਮਹਾਰਾਜ ਉੱਥੇ ਆਪਣੇ ਸਿੱਖਾਂ ਨੂੰ ਉਡੀਕਦੇ ਆ, ਸਿੰਘਾਂ ਨੂੰ, ਖਾਲਸੇ ਨੂੰ ਉਡੀਕਦੇ ਆ ਵੀ ਸੱਠ ਸਾਲ ਤੱਕ ਉਹ ਮੱਥਾ ਟੇਕਣ ਜ਼ਰੂਰ ਆਉਣਗੇ ਤੇ ਸੱਠ ਸਾਲ ਤੋਂ ਪਹਿਲਾਂ ਪਹਿਲਾਂ ਉਹਨਾਂ ਦੀ ਇਹ ਹਾਜ਼ਰੀ ਕਬੂਲ ਹੋਵੇਗੀ, ਸੇਵਾ ਥਾਏਂ ਪਵੇਗੀ। ਅਨੇਕਾਂ ਖੁਸ਼ੀਆਂ ਉੱਥੋਂ, ਹੁਕਮ ਵੀ ਕਈ ਸਿੰਘ ਸਾਹਿਬਾਨ ਨੂੰ ਉੱਥੋਂ ਹੀ ਲੱਗਿਆ ਹੈ। ਤਾਂ ਇੱਥੇ ਬਾਬਾ ਜੀ ਨੇ ਜਦੋਂ ਜਾਪ ਕੀਤਾ ਵੀ ਇਹ ਰਿਜ਼ਕ ਦੀ ਡਿਊਟੀ ਜਿਹੜੀ ਵਾਹਿਗੁਰੂ ਪਰਮੇਸ਼ਰ ਲਾ ਦਿੰਦਾ, ਮੂਲ ਮੰਤਰ ਵਿੱਚ ਇੰਨੀ ਸ਼ਕਤੀ ਹੈ। ਛੇ ਦਿਨ ਤੁਸੀਂ ਦੇਖੋ ਲਗਾਤਾਰ ਵਾਰ-ਵਾਰ ਸੁਪਨੇ 'ਚ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ ਕਿ ਪ੍ਰਸ਼ਾਦਾ ਲੈ ਕੇ ਜਾ। ਇਹ ਵਾਹਿਗੁਰੂ ਦਾ ਨਿਯਮ ਆ, ਪਿਆਰਿਆਂ ਨੂੰ ਆਪਦਿਆਂ ਨੂੰ ਕਿਤੇ ਵੀ ਬੈਠੇ ਹੋਣ ਰਿਜ਼ਕ ਪਹੁੰਚਾਉਂਦਾ, ਉਹਨੇ ਦੇਣਾ ਹੀ ਦੇਣਾ। ਸੋ ਇਸ ਤਰ੍ਹਾਂ ਇਤਿਹਾਸ ਵਿੱਚ ਬਹੁਤ ਸਾਰੀਆਂ ਘਟਨਾਵਾਂ ਦਾ ਜ਼ਿਕਰ ਆਉਂਦਾ ਹੈ, ਜਦੋਂ ਰੱਬ ਦੇ ਪਿਆਰੇ ਜਿਹੜੇ ਆ ਉਹ ਕੁਝ ਨਾ ਕੁਝ ਜਦੋਂ ਸਿਮਰਨ ਵੱਲ ਧਿਆਨ ਲਾਉਂਦੇ ਆ, ਪਰਮਾਤਮਾ ਆਪ ਉਹਨਾਂ ਦੇ ਰਿਜ਼ਕ ਦਾ ਪ੍ਰਬੰਧ ਕਰ ਦਿੰਦਾ ਹੈ। ਤੁਸੀਂ ਉਹ ਸੰਤ ਰੇਣ ਦੀ ਕਥਾ ਵੀ ਸੁਣੀ ਹੋਵੇਗੀ, ਜਿਹੜੇ ਭੁੱਖੇ ਸਾਧੂਆਂ ਨੂੰ ਮਹਾਰਾਜ ਨੇ ਪ੍ਰਸ਼ਾਦਾ ਛਕਾਇਆ ਸੀ ਵੀਹ ਰੁਪਈਆਂ ਦਾ। ਇਹ ਫਿਰ ਡਿਊਟੀ ਨਿਰੰਕਾਰ ਦੀ ਲੱਗ ਜਾਂਦੀ ਜਦੋਂ ਆਪਾਂ ਉਹਦੇ ਹੋ ਕੇ ਰਹਿ ਜਾਂਦੇ ਹਾਂ, ਜਦੋਂ ਆਪਾਂ ਉਹਦਾ ਨਾਮ ਜਪਣ ਲੱਗ ਜਾਂਦੇ ਹਾਂ, ਕਾਰਜ ਦੁਨਿਆਵੀ ਤਾਂ ਰਾਸ ਹੁੰਦੇ ਹੀ ਆ, ਜਮਾਂ ਦੀ ਮਾਰ ਤੋਂ ਵੀ ਆਪਾਂ ਬਚਦੇ ਹਾਂ। ਤਾਂ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦਾ ਵੀ ਜਾਪ ਬਹੁਤ ਜ਼ਿਆਦਾ ਸੀਗਾ ਮੂਲ ਮੰਤਰ ਦਾ। ਹੁਣ ਦੇਖੋ ਇਹ ਜਾਪ ਅਸੀਂ ਵੀ ਕਰ ਸਕਦੇ ਹਾਂ, ਸਵਾ ਲੱਖ ਮੂਲ ਮੰਤਰ ਜਾਪ ਜੇ ਕੋਈ ਕਰ ਲਵੇ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿੰਦੀ। ਕਮੀ ਕਿਵੇਂ ਨਹੀਂ ਰਹਿੰਦੀ ਗੁਰਮੁਖ ਪਿਆਰਿਓ? ਕਿਉਂਕਿ ਇੰਨਾ ਜ਼ਿਆਦਾ ਨਾਮ ਅਭਿਆਸ ਉਦੋਂ ਹੀ ਹੋ ਸਕਦਾ ਜਦੋਂ ਰੋਮ ਰੋਮ ਦੇ ਨਾਲ ਸਵਾ ਲੱਖ ਫੇਰ ਹੀ ਹੋਊਗਾ ਵੀ ਰੋਮ ਰੋਮ ਦੇ ਨਾਲ ਆਪਾਂ ਜਪਾਂਗੇ। ਗੁਰਮੁਖ ਰੋਮ ਰੋਮ ਹਰਿ ਧਿਆਵੈ। ਭਾਵੇਂ ਕਿ ਕਈ ਵਾਰੀ ਪਹਿਲਾਂ ਪਹਿਲਾਂ ਅਸੀਂ ਮਾਲਾ ਦਾ ਸਹਾਰਾ ਲੈਂਦੇ ਹਾਂ, ਕੋਈ ਮਾੜੀ ਗੱਲ ਨਹੀਂ। ਇੱਕ ਸੌ ਅੱਠ ਮਾਲਾ ਜਿਹੜੀਆਂ ਨੇ ਹਰ ਰੋਜ਼ ਮੂਲ ਮੰਤਰ ਦੀਆਂ ਕਰਨੀਆਂ ਨੇ। ਮੂਲ ਮੰਤਰ ਦੀਆਂ ਇੱਕ ਸੌ ਅੱਠ ਮਾਲਾ ਕਿਵੇਂ ਕਰ ਸਕਦੇ ਹਾਂ? ਅਸੀਂ ਤਾਂ ਕੰਮ ਧੰਦਿਆਂ ਵਿੱਚ ਜਾਂ ਕਬੀਲਦਾਰੀ ਵਿੱਚ ਕਈ ਵਾਰੀ ਉਲਝ ਕੇ ਰਹਿ ਜਾਂਦੇ ਹਾਂ। ਇਹ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਸ਼ੁਰੂ ਸ਼ੁਰੂ ਵਿੱਚ ਮਾਲਾ ਲੈ ਕੇ ਤੁਸੀਂ ਅਭਿਆਸ ਕਰ ਸਕਦੇ ਹੋ, ਫਿਰ ਹੌਲੀ ਹੌਲੀ ਆਪਦੀ ਰਸਨਾ ਨੂੰ, ਆਪਦੀ ਜੀਭ ਨੂੰ ਹੀ ਮਾਲਾ ਬਣਾ ਲੈਣਾ ਹੈ, ਆਪਦੇ ਸਾਹਾਂ ਨੂੰ ਹੀ ਮਾਲਾ ਬਣਾ ਲੈਣਾ ਹੈ। ਗੁਰਮੁਖ ਪਿਆਰਿਓ, ਫਿਰ ਇਹਦੇ ਨਾਲ ਹੀ ਜਪੀ ਜਾਣਾ, ਹੱਥਾਂ ਨਾਲ ਕੰਮ ਕਰੀ ਜਾਣੇ ਆ, ਰਸਨਾ ਜੀਭ ਦੇ ਨਾਲ ਪਰਮੇਸ਼ਰ ਦਾ ਨਾਮ ਜਪੀ ਜਾਣਾ। ਦੇਖੋ ਏਡੀ ਬਰਕਤ ਪੈ ਜਾਏਗੀ ਇੱਦਾਂ।
ਤੁਹਾਡਾ ਜਿਹੜਾ ਨੁਕਸਾਨ ਵੀ ਹੁਣ ਉਹ ਟਲ ਜਾਏਗਾ, ਕਿਉਂਕਿ ਫਿਰ ਆਪਾਂ ਉਲਝਾਂਗੇ ਨਹੀਂ ਕਿਸੇ ਨਾਲ ਬੇਵਜ੍ਹਾ। ਜਦੋਂ ਆਪਾਂ ਗੱਲ ਹੀ ਨਹੀਂ ਕਰਨੀ, ਵਿਅਰਥ ਬੋਲਣਾ ਹੀ ਨਹੀਂ, ਪਾਪ ਜੀਭ ਕਰਦੀ ਆ, ਜੀਭ ਹੀ ਇੱਜ਼ਤ ਦਿਵਾਉਂਦੀ ਬੰਦੇ ਨੂੰ। ਜਦੋਂ ਜੀਭ ਦੇ ਨਾਲ ਰਸਨਾ ਜਪਤੀ ਤੋਹੀ ਤੋਹੀ, ਫਿਰ ਕਾਰਜ ਤਾਂ ਰਾਸ ਹੋਣੇ ਹੀ ਹੋਏ, ਸਾਰੇ ਕਾਰਜ ਵੀ ਰਾਸ ਹੋ ਜਾਣੇ ਆ, ਦੁਨਿਆਵੀ ਝਮੇਲਿਆਂ ਤੋਂ ਵੀ ਆਪਾਂ ਬਚ ਜਾਂਗੇ। ਤੇ ਇੱਕ ਵਾਰ ਸੰਤ ਰਾਮਪੁਰ ਖੇੜੇ ਵਾਲੇ ਮਹਾਂਪੁਰਖਾਂ ਨੂੰ ਕਿਸੇ ਨੇ ਆਖਿਆ ਸੀ ਕਿ ਮਹਾਂਪੁਰਖੋ ਕਿਰਪਾ ਕਰੋ ਵੀ ਆਹ ਜੇ ਮਨ ਨੂੰ ਰੋਗ ਲੱਗਾ ਹੋਵੇ ਸਿਰੇ ਦੀ ਦਵਾਈ ਦਿਓ ਕੋਈ, ਜਿਵੇਂ ਆਪਾਂ ਡਾਕਟਰਾਂ ਨੂੰ ਕਹਿੰਦੇ ਵੀ ਐਸੀ ਦਵਾਈ ਦੇ ਦਿਓ ਜਾਂ ਇੰਜੈਕਸ਼ਨ ਲਾ ਦਿਓ ਵੀ ਰੋਗ ਠੀਕ ਹੋ ਜੇ। ਤੇ ਮਹਾਂਪੁਰਖਾਂ ਨੇ ਆਖਿਆ ਸੀ ਭਾਈ ਫਿਰ ਉਹ ਤਾਂ ਇੱਕ ਹੀ ਆ, ਇੱਕੋ ਹੀ ਬਚਨ ਦਿੱਤਾ, ਇੱਕ ਓੰਕਾਰ ਤੋਂ ਲੈ ਕੇ ਜਿਹੜਾ ਗੁਰਪ੍ਰਸਾਦ ਤੱਕ ਜਾਂ ਨਾਨਕ ਹੋਸੀ ਭੀ ਸੱਚ ਤੱਕ ਵੀ ਇਹ ਮਹਾਂਪੁਰਖ ਕਈ ਮੂਲ ਮੰਤਰ ਦੇ ਦਿੰਦੇ ਆ ਵੀ ਉਹਨੂੰ ਕਰਨ ਦੇ ਨਾਲ ਹਰ ਦਾਤ ਮਿਲ ਜਾਂਦੀ ਹੈ। ਵੱਧ ਜਪ ਲਓ ਕੋਈ ਗਲਤ ਥੋੜ੍ਹੀ ਆ, ਜਿੰਨਾ ਵੱਧ ਜਪੋਗੇ ਵੱਧ ਫਲ ਮਿਲ ਜੂਗਾ। ਪਰ ਇਸ ਤਰ੍ਹਾਂ ਆਖਿਆ ਵੀ ਤੁਸੀਂ ਜਪੀ ਚੱਲੋ ਜਪੀ ਚੱਲੋ, ਹਰ ਤਰ੍ਹਾਂ ਦਾ ਸੁੱਖ ਤੁਹਾਨੂੰ ਮਿਲ ਜਾਵੇਗਾ। ਪਰਮੇਸ਼ਰ ਦੀ ਬੰਦਗੀ ਨੂੰ ਮੁੱਖ ਰੱਖ ਕੇ ਇਹ ਜਪਣਾ ਚਾਹੀਦਾ। ਦੁਨਿਆਵੀ ਚੀਜ਼ਾਂ ਜਿਹੜੀਆਂ ਨਾ ਵੀ ਉਹ ਮੂਹਰੇ ਰੱਖ ਕੇ ਜਾਪ ਨਹੀਂ ਕਰਨਾ ਚਾਹੀਦਾ। ਕਿ ਮਹਾਂਪੁਰਖ ਕਹਿੰਦੇ ਆ ਵੀ ਪਰਮੇਸ਼ਰ ਦੀ ਪ੍ਰਾਪਤੀ ਲਈ ਕਰੋ ਇਹਨੂੰ। ਤੁਸੀਂ ਵੇਖੋਗੇ ਦੁਨਿਆਵੀ ਚੀਜ਼ਾਂ ਤਾਂ ਤੁਹਾਨੂੰ ਆਪੇ ਹੀ ਮਿਲ ਜਾਣੀਆਂ ਨੇ। ਜੇ ਤੁਸੀਂ ਜਾਪ ਸ਼ੁਰੂ ਕਰਤਾ, ਗੱਲ ਤਾਂ ਪਰਮੇਸ਼ਰ ਦੀ ਪ੍ਰਾਪਤੀ ਦੀ ਆ, ਗੱਲ ਤਾਂ ਅੰਦਰ ਨਾਮ ਚੱਲਣ ਦੀ ਆ। ਇਵੇਂ ਇਹ ਜਪਜੀ ਸਾਹਿਬ ਦਾ ਜੋ ਸਾਰ ਹੈ ਉਹ ਮੂਲ ਮੰਤਰ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭਤਾ ਮੂਲ ਮੰਤਰ ਤੋਂ ਹੁੰਦੀ ਆ, ਇਸੇ ਕਰਕੇ ਇਹਦੀ ਮਹਾਨਤਾ ਹੈ ਜੀ। ਹੁਣ ਕਈ ਵਾਰੀ ਆਪਾਂ ਕਹਿੰਦੇ ਆਪਾਂ ਗ੍ਰਹਿਸਤੀ ਹਾਂ, ਬੱਚਿਆਂ ਵਾਲੇ ਹਾਂ, ਵੀ ਅਸੀਂ ਭਾਈ ਕੀ ਕਰੀਏ। ਦੇਖੋ ਛੋਟੇ ਤੋਂ ਛੋਟਾ ਜਾਪ ਮੂਲ ਮੰਤਰ ਹੈ। ਮਹਾਂਪੁਰਖਾਂ ਦੀ ਸੰਗਤ ਵਿੱਚ ਰਹਿ ਕੇ ਪਤਾ ਲੱਗਦਾ ਵੀ ਜੇ ਗ੍ਰਹਿਸਤੀ ਇਹਨੂੰ ਜਪੇ ਬੜੀ ਛੇਤੀ ਉਹਨੂੰ ਦਾਤਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਕਿਉਂਕਿ ਸਾਧੂ ਸੰਤ ਤਾਂ ਉਹਨਾਂ ਦਾ ਤਾਂ ਕਾਰਜ ਹੀ ਇਹ ਹੈ ਨਾਮ ਜਪਣਾ। ਪਰ ਕੋਈ ਪਰਿਵਾਰ 'ਚ ਰਹਿੰਦਿਆਂ ਜੇ ਇਹ ਜਪ ਲਵੇ, ਜਿਵੇਂ ਮੁਰਗਾਬੀ ਪਾਣੀ 'ਚ ਰਹਿੰਦੀ ਖੰਭ ਨਹੀਂ ਭਿੱਜਣ ਦਿੰਦੀ, ਕਮਲ ਦਾ ਫੁੱਲ ਚਿੱਕੜ ਵਿੱਚ ਪੈਦਾ ਹੋ ਕੇ ਚਿੱਕੜ ਤੋਂ ਉੱਪਰ ਹੋ ਜਾਂਦਾ, ਇਸ ਤਰ੍ਹਾਂ ਦੀ ਫਿਰ ਖੇਡ ਬਣ ਜਾਂਦੀ ਹੈ। ਕੋਈ ਦੁਨਿਆਵੀ ਕਾਰਜ ਜਦੋਂ ਪੂਰਾ ਹੋ ਜੇ, ਸਾਨੂੰ ਸ਼ੁਕਰਾਨਾ ਵੀ ਕਰਨਾ ਚਾਹੀਦਾ ਮਾਲਕ ਦਾ। ਇਸ ਕਰਕੇ ਭਾਈ ਸਵਾ ਲੱਖ ਮੂਲ ਮੰਤਰ ਦਾ ਜਿਹੜਾ ਜਾਪ ਹੈ ਇਹ ਜ਼ਰੂਰੀ ਨਹੀਂ ਤੁਸੀਂ ਇੱਕ ਮਹੀਨੇ 'ਚ ਕਰਨਾ, ਪਹਿਲਾਂ ਪਹਿਲਾਂ ਫੁਰਨਾ ਬਣਾ ਲਓ, ਮੈਂ ਤਿੰਨ ਮਹੀਨਿਆਂ 'ਚ ਕਰੂੰ, ਚਾਰਾਂ 'ਚ ਕਰੂੰ, ਆਪੇ ਹੀ ਅਭਿਆਸ ਹੌਲੀ ਹੌਲੀ ਵਧੀ ਜਾਂਦਾ। ਰਸ ਆਉਣ ਲੱਗ ਜੇ ਨਾ, ਫਿਰ ਉਹ ਸਵਾ ਲੱਖ ਮੂਲ ਮੰਤਰ ਦੀ ਗੱਲ ਹੀ ਪਿੱਛੇ ਰਹਿ ਜਾਂਦੀ। ਫਿਰ ਪਤਾ ਨਹੀਂ ਕਿੰਨਾ ਜਾਪ ਤੁਸੀਂ ਕਰਦੇ ਨੇ, ਗੱਲ ਤਾਂ ਰਸ ਆਉਣ ਦੀ ਆ। ਰਸ ਕਿਵੇਂ ਆਉਂਦਾ ਹੈ? ਗੁਰੂ ਦੀ ਕਿਰਪਾ ਨਾਲ। ਚਾਲੀ ਦਿਨ ਮੰਨ ਲਓ, ਚਾਲੀ ਦਿਨ ਸਾਰਾ ਪਰਿਵਾਰ ਰਲ ਕੇ ਸਵਾ ਲੱਖ ਕਰ ਲਓ। ਇਹ ਗੱਲ ਮਹਾਂਪੁਰਖਾਂ ਨੇ ਕਹੀ ਵੀ ਇੱਕ ਬੰਦਾ ਨਹੀਂ ਕਰ ਸਕਦਾ, ਘਰ ਦੇ ਜਿੰਨੇ ਮੈਂਬਰ ਆ ਉਹ ਹਰ ਰੋਜ਼ ਤੁਸੀਂ ਤੀਹ ਮਾਲਾ ਕਹਿ ਲਓ, ਇੱਕ ਮੈਂਬਰ ਤੀਹ ਮਾਲਾ ਮਾਲਾ ਕਰੂਗਾ। ਇਸ ਕਰਕੇ ਜੇ ਘਰ 'ਚ ਛੇ ਮੈਂਬਰ ਨੇ, ਪੰਜ ਪੰਜ ਮਾਲਾ ਸਭ ਦੇ ਹਿੱਸੇ ਆ ਗਈ। ਜੇ ਘਰ ਵਿੱਚ ਅੱਠ ਮੈਂਬਰ ਨੇ, ਉਹਨੂੰ ਵੰਡ ਲਓ। ਮੇਰੇ ਕਹਿਣ ਦਾ ਭਾਵ ਘਰ ਦੀਆਂ ਵਿੱਚ ਚੀਜ਼ਾਂ ਦੀਆਂ ਅਸੀਂ ਵੰਡੀਆਂ ਪਾ ਲੈਂਦੇ ਹਾਂ, ਇਹ ਸੁਖਮਨੀ ਸਾਹਿਬ ਦੇ ਪਾਠ ਨੂੰ ਵੰਡ ਲਈਏ ਵੀ ਛੇ ਅਸ਼ਟਪਦੀਆਂ ਅੱਜ ਮੈਂ, ਛੇ ਤੂੰ ਭਾਈ, ਛੇ ਤੂੰ ਕਰੀਂ, ਮੂਲ ਮੰਤਰ ਅੱਜ ਇੰਨੇ ਮੈਂ ਕਰੂੰਗਾ, ਤੂੰ ਕਰੀਂ। ਚੰਗੀਆਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਆ। ਵੰਡ ਕੇ ਛਕੋ। ਵੰਡ ਕੇ ਛਕੋ ਦਾ ਮਤਲਬ ਕੇਵਲ ਲੰਗਰ ਨਹੀਂ ਹੈ। ਸਭਨਾ ਨੂੰ ਕਰ ਦਾਨ, ਹਰ ਕਾ ਨਾਮ ਧਿਆਏ ਸੁਣ। ਇੱਥੇ ਦਾਨ ਦਾ ਮਤਲਬ ਕੇਵਲ ਦੁਨਿਆਵੀ ਪੈਸੇ ਦਾ ਦਾਨ ਨਹੀਂ, ਇੱਥੇ ਇਹੀ ਗਿਆਨ ਦਾ ਵੀ ਦਾਨ ਹੈ। ਤਾਂ ਸਾਨੂੰ ਸਿੱਖਣਾ ਚਾਹੀਦਾ। ਗੁਰੂ ਮਹਾਰਾਜ ਕਿਰਪਾ ਕਰਨ ਜੀ, ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।